ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਇੱਕ ਜੂਨ ਨੂੰ LokSabha ਚੋਣਾਂ ਹੋਣਗੀਆਂ ਤੇ ਚਾਰ ਜੂਨ ਨੂੰ ਚੋਣ ਨਤੀਜੇ ਆਉਣਗੇ, ਯਾਨੀ ਕਿ ਚਾਰ ਜੂਨ ਨੂੰ ਭਾਰਤ ਦੇਸ਼ ਨੂੰ ਦੇਸ਼ ਦਾ ਨਵਾਂ ਪ੍ਰਧਾਨ ਮੰਤਰੀ ਮਿਲ ਜਾਵੇਗਾ। ਹਾਲਾਂਕਿ ਆਪਾਂ ਇਸ ਦਰਮਿਆਨ ਰਾਜਨੀਤੀ ਦੀ ਗੱਲ ਕਰੀਏ, ਪੰਜਾਬ ਦੀ ਰਾਜਨੀਤੀ ਦੀ ਗੱਲ ਕਰੀਏ ਖਾਸ ਕਰ, ਤਾਂ ਆਪਾਂ ਕਹਿ ਸਕਦੇ ਹਾਂ ਕਿ ਇਸ ਵਕਤ ਪੰਜਾਬ ਦੇ ਵਿੱਚ ਦਲ ਬਦਲੂਆਂ ਦੀ ਰੁੱਤ ਚੱਲ ਰਹੀ ਹੈ ਤੇ ਦਲ ਬਦਲੂਆਂ ਦਾ ਜਿਹੜਾ ਮੌਸਮ ਹੈ ਉਹ ਇਸ ਵਕਤ ਚਰਮ ਸੀਮਾ ਤੇ ਹੈ, ਸਿਖਰਾਂ ਤੇ ਹੈ, ਕਿਉਂਕਿ ਕਾਂਗਰਸ ਵਾਲੇ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਰਹੇ ਨੇ ਤੇ ਆਮ ਆਦਮੀ ਪਾਰਟੀ ਵਾਲੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕੇ ਭਾਜਪਾ ਨੂੰ ਹੁਣ ਆਪਣੀ ਨਵੀਂ ਮਾਂ ਪਾਰਟੀ ਬਣਾ ਰਹੇ ਨੇ। ਅੱਜ ਆਪਾਂ ਗੱਲ ਕਰਾਂਗੇ, ਸਵਾਲ ਇਹ ਹੈ ਕਿ ਰਾਜਨੀਤੀ ਅੱਜ ਦੇ ਸਮੇਂ 'ਤੇ ਸੱਚਮੁੱਚ ਬੇਸ਼ਰਮਾਂ ਦੀ ਬਣ ਕੇ ਰਹਿ ਚੁੱਕੀ ਹੈ। ਇਹ ਸਵਾਲ ਮੈਂ ਇਸ ਕਾਰਨ ਪੁੱਛ ਰਿਹਾ ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਮੈਂ ਇਹ ਗੱਲ ਕਹਿ ਚੁੱਕਿਆ ਕਿ ਜਦੋਂ ਕੋਈ ਵਿਅਕਤੀ ਕਿਸੇ ਵੀ ਪਾਰਟੀ ਦੇ ਵਿੱਚ ਰਹਿ ਕੇ ਸਿਆਸਤ ਸਿੱਖਦਾ ਹੈ, ਸਿਆਸਤ ਕਰਦਾ ਹੈ, ਉੱਚ ਅਹੁਦਿਆਂ ਤੱਕ ਪਹੁੰਚਦਾ ਹੈ, ਤਾਂ ਉਸ ਪਾਰਟੀ ਨੂੰ ਆਪਣੀ ਮਾਂ ਪਾਰਟੀ ਦੱਸਦਾ ਹੈ, ਆਪਣੀ ਪੁਰਖਿਆਂ ਦੀ ਪਾਰਟੀ ਦੱਸਦਾ ਹੈ, ਪਰੰਤੂ ਪਤਾ ਨਹੀਂ ਚੋਣਾਂ ਦੇ ਨਜ਼ਦੀਕ ਆ ਕੇ ਉਹਨਾਂ ਨੂੰ ਆਪਣੀ ਮਾਂ ਪਾਰਟੀ ਤੋਂ ਅਜਿਹੀ ਕਿਹੜੀ ਐਲਰਜੀ ਹੋ ਜਾਂਦੀ ਹੈ ਕਿ ਉਹ ਆਪਣੀ ਮਾਂ ਨੂੰ ਭੁੱਲ ਕੇ ਕਿਸੇ ਦੂਜੀ ਪਾਰਟੀ ਨੂੰ ਆਪਣੀ ਮਾਂ ਪਾਰਟੀ ਬਣਾ ਲੈਂਦੇ ਨੇ। ਸਵਾਲ ਇਹ ਹੈ ਕਿ ਜਦੋਂ ਚੋਣਾਂ ਹੋਣਗੀਆਂ ਜਾਂ ਸੰਬੰਧਿਤ ਪਾਰਟੀਆਂ, ਜਿਨ੍ਹਾਂ ਪਾਰਟੀਆਂ ਦੇ ਵਿੱਚ ਇਹ ਨੁਮਾਇੰਦੇ ਚੁਣੇ ਹੋਏ ਨੁਮਾਇੰਦੇ ਗਏ ਨੇ, ਉਮੀਦਵਾਰ ਬਣਨਗੇ, ਤਾਂ ਜਦੋਂ ਵੋਟਾਂ ਲੈਣ ਲਈ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਣਗੇ, ਘਰ ਘਰ ਜਾਣਗੇ, ਡੋਰ ਟੂ ਡੋਰ ਪ੍ਰਚਾਰ ਕਰਨਗੇ, ਪਿੰਡਾਂ ਦੇ ਵਿੱਚ ਜਾਣਗੇ, ਕਸਬਿਆਂ ਦੇ ਵਿੱਚ ਜਾਣਗੇ, ਸ਼ਹਿਰਾਂ ਦੇ ਵਿੱਚ ਜਾਣਗੇ, ਤਾਂ ਕਿਹੜਾ ਮੂੰਹ ਲੈ ਕੇ ਜਾਣਗੇ? ਕਿਉਂਕਿ ਬਹੁਤ ਸਾਰੇ ਲੋਕ ਅੱਜ ਦੇ ਸਮੇਂ ਦੇ ਵਿੱਚ ਜਾਗਰੂਕ ਹੋ ਚੁੱਕੇ ਨੇ ਆਪਣੇ ਅਧਿਕਾਰਾਂ ਨੂੰ ਲੈ ਕੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕ ਅੱਜ ਤੋਂ ਚਾਹੇ ਦਸ ਸਾਲ ਪਹਿਲਾਂ ਵਾਲੀ ਗੱਲ ਹੈ, ਕਿਸੇ ਰਾਜਨੀਤਿਕ ਆਗੂ ਨੇ ਕਹੀ ਹੋਵੇ, ਉਹ ਵੀ ਨਹੀਂ ਭੁੱਲਦੇ, ਤਾਂ ਫਟਦਾਣੀ ਉਹ ਪੁਰਾਣੀ ਵੀਡੀਓ ਨੂੰ ਸਾਹਮਣੇ ਲੈ ਆਉਂਦੇ ਨੇ ਡਾਊਨਲੋਡ ਕਰਕੇ, ਜਾਂ ਕਿਤੇ ਨਾ ਕਿਤੇ ਉਹ ਚਾਹੇ ਉਹ ਫੇਸਬੁੱਕ ਤੋਂ ਚਾਹੇ ਯੂਟਿਊਬ ਤੋਂ ਲੱਭ ਕੇ ਕਿਸੇ ਨਾ ਕਿਸੇ ਮਾਧਿਅਮ ਰਾਹੀਂ ਉਹ ਦੁਬਾਰਾ ਲੋਕਾਂ ਦੀ ਕਚਹਿਰੀ ਦੇ ਵਿੱਚ ਲੈ ਆਉਂਦੇ ਨੇ। ਸਵਾਲ ਇਹ ਹੈ ਕਿ ਜਦੋਂ ਇਹ ਆਗੂ ਉਮੀਦਵਾਰ ਬਣ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਣਗੇ ਤਾਂ ਕਿਸ ਮੂੰਹ ਦੇ ਨਾਲ ਵੋਟ ਮੰਗਣਗੇ? ਕਿਉਂਕਿ ਕੋਈ ਨੁਮਾਇੰਦਾ ਉਹ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਤੇ ਜਿੱਤਿਆ ਹੋਵੇਗਾ, ਕੋਈ ਨੁਮਾਇੰਦਾ ਉਹ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਤੇ ਜਿੱਤਿਆ ਹੋਵੇਗਾ, ਕੋਈ ਨੁਮਾਇੰਦਾ ਉਹ ਸ਼੍ਰੋਮਣੀ ਅਕਾਲੀ ਦਲ ਜਾਂ ਭਾਜਪਾ ਦੇ ਚੋਣ ਨਿਸ਼ਾਨ ਤੇ ਜਿੱਤ ਹਾਸਲ ਉਸ ਵੱਲੋਂ ਕੀਤੀ ਗਈ ਹੋਵੇਗੀ। ਪਰੰਤੂ ਪਾਰਟੀਆਂ ਨੂੰ ਬਦਲਣ ਤੋਂ ਬਾਅਦ, ਭਾਵ ਕਿ ਆਪਣੀਆਂ ਮਾਵਾਂ ਨੂੰ ਬਦਲਣ ਤੋਂ ਬਾਅਦ, ਕਿਉਂਕਿ ਮਾਂ ਪਾਰਟੀਆਂ ਕਹਿੰਦੇ ਨੇ ਆਪਣੀਆਂ ਰਾਜਨੀਤਿਕ ਪਾਰਟੀਆਂ ਨੂੰ, ਤਾਂ ਆਪਣੀਆਂ ਮਾਂ ਪਾਰਟੀਆਂ ਨੂੰ ਬਦਲਣ ਤੋਂ ਬਾਅਦ ਇਹ ਕਿਹੜੇ ਮੂੰਹ ਨਾਲ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਣਗੇ? ਕਿਉਂਕਿ ਲੋਕ ਜਦੋਂ ਇਹਨਾਂ ਨੂੰ ਸਵਾਲ ਪੁੱਛਣਗੇ ਤਾਂ ਹੋ ਸਕਦਾ ਹੈ ਕਿ ਉਸ ਵਕਤ ਮਾਹੌਲ ਕੀ ਬਣੇਗਾ ਜਾਂ ਲੋਕ ਤਲਖੀ ਦੇ ਵਿੱਚ ਆਉਣਗੇ ਕਿ ਇਹਨਾਂ ਰਾਜਨੀਤਿਕ ਆਗੂਆਂ ਤੋਂ ਲੋਕਾਂ ਦੀਆਂ ਗੱਲਾਂ ਦਾ ਜਵਾਬ ਹੋਵੇਗਾ ਜਾਂ ਨਹੀਂ। ਫਿਲਹਾਲ ਇਹ ਤਾਂ ਸਮਾਂ ਹੀ ਦੱਸੇਗਾ, ਪਰੰਤੂ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਅੱਜ ਦੇ ਸਮੇਂ ਦੇ ਵਿੱਚ ਰਾਜਨੀਤੀ ਹੈ ਜਿਹੜੀ ਉਹ ਸਿਰਫ ਤੇ ਸਿਰਫ ਬੇਸ਼ਰਮਾਂ ਦੀ ਬਣ ਕੇ ਰਹਿ ਚੁੱਕੀ ਹੈ। ਸੋ ਤੁਸੀਂ ਵੀ ਕਿਸ ਤਰ੍ਹਾਂ ਵੇਖਦੇ ਹੋ ਰਾਜਨੀਤਿਕ ਆਗੂਆਂ ਦੀ ਦਲ ਬਦਲੂਆਂ ਨੂੰ? ਸੋ ਕੁਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰੋ।